ਆਹ ਜੀ ਪਿੰਡ ਦਾ ਗੰਦਾ ਪਾਣੀ ਸਾਰਾ, ਤੇ ਗੰਦੇ ਪਾਣੀ ਵਾਸਤੇ ਇੱਕ ਆਹ ਟੋਆ ਤੇ ਇੱਕ ਇਹਦੇ ਨਾਲ ਟੋਆ ਗਾ। ਤੇ ਹੋਰ ਦਿਖਾਵਾਂਗੇ ਤੁਹਾਨੂੰ ਆਪਾਂ ਜੋ ਗੰਦੇ ਪਾਣੀ ਲਈ ਟੋਏ ਬਣੇ ਹੋਏ ਨੇ। ਤੇ ਪਰ ਦੁੱਖ ਆ ਇਸ ਗੱਲ ਦਾ, ਪੰਚਾਇਤਾਂ ਬਹੁਤ ਆ ਗਈਆਂ, ਪਰ ਉਹਨਾਂ ਨੇ ਆਹ ਜਿਹੜਾ ਛੱਪੜ ਆ ਇਹਦੇ ਵਿੱਚ ਗੰਦਾ ਪਾਣੀ ਨਹੀਂ ਪਾਇਆ ਸੀ। ਸੋ ਇਸ ਦੇ ਵਿੱਚ ਆ ਹੁਣ ਨਵਾਂ ਹੀ ਸਰਪੰਚ ਉੱਠਿਆ ਆਮ ਆਦਮੀ ਪਾਰਟੀ ਦਾ। ਚਲੋ ਲੋਕਾਂ ਨੇ ਵੋਟਾਂ ਪਾ ਕੇ ਬਣਾ ਤਾ, ਨਰਮ ਹੈ ਬੰਦਾ, ਪਰ ਇਹਨੇ ਆਹ ਨਵੇਂ ਹੀ ਸੱਪ ਕੱਢ ਮਾਰਿਆ। ਗੰਦਾ ਪਾਣੀ ਆ ਜੋ ਛੱਪੜ ਦੇ ਵਿੱਚ ਪਾਇਆ। ਆਹ ਛੱਪੜ ਨੂੰ ਪਿਛਲੀ ਸਰਕਾਰ ਵੇਲੇ, ਕਾਂਗਰਸ ਸਰਕਾਰ ਵੇਲੇ ਤੇ ਸਰਪੰਚ ਮੇਜਰ ਸਿੰਘ ਉਹਨਾਂ ਦੇ ਅੰਡਰ ਦੇ ਵਿੱਚ ਇਹ ਸਰ ਛੱਪੜ ਨੂੰ ਜੋ ਅੰਮ੍ਰਿਤ ਸਰੋਵਰ ਦਾ ਦਰਜਾ ਦਿੱਤਾ ਸੀਗਾ, ਉਹਦੇ ਤਹਿਤ ਇਹਨੂੰ ਉਹ ਕੀਤਾ ਗਿਆ ਸੀਗਾ, ਸਾਫ ਸੁਥਰਾ ਬਣਾਇਆ ਗਿਆ ਸੀਗਾ। ਤੇ ਪਰ ਆਹ ਦੇਖੋ, ਗੰਦੇ ਪਾਣੀ ਵਾਸਤੇ ਬਣਾਏ ਵੀ ਸੀਗੇ, ਉਹਨਾਂ ਵਾਸਤੇ ਪਹਿਲਾਂ ਬਣਾਏ ਵੀ ਸੀਗੇ, ਤੇ ਪਰ ਇਹਨੇ ਤਾਂ ਹੱਦ ਹੀ ਕਰ ਦਿੱਤੀ ਇਹਨੇ। ਆਹ ਦੇਖੋ, ਗੰਦੇ ਪਾਣੀ ਵਾਲੇ ਆ ਤਾਂ ਬੰਦ ਕਰਤੇ, ਬੰਦ ਕਰਕੇ ਜਿਹੜੇ ਸਾਫ਼ ਪਾਣੀ ਸੀਗਾ, ਜਿਹਨੂੰ ਅੰਮ੍ਰਿਤ ਸਰੋਵਰ ਦੇ ਨਾਂ 'ਤੇ ਸਰਕਾਰਾਂ ਨੇ ਛੱਪੜਾਂ ਨੂੰ ਸਾਫ਼ ਕਰਾਇਆ, ਉਹਦੇ ਵਿੱਚ ਇਹਨੇ ਗੰਦਾ ਪਾਣੀ ਪਾਇਆ। ਪਹਿਲਾਂ ਤਾਂ ਆਹ ਭਰਿਆ ਵਾ ਸੀਗਾ, ਆਹ ਜੋ ਦੇਖ ਰਹੇ ਹੋ ਤੁਸੀਂ ਇਹਨੂੰ, ਇਹ ਭਰਿਆ ਵਾ ਸੀਗਾ। ਇਹਦੇ ਵਿੱਚੋਂ ਕੱਢ ਕੇ ਪਾਣੀ ਇੱਧਰ ਅੰਮ੍ਰਿਤ ਸਰੋਵਰ ਜਿਹਨੂੰ ਦਿੱਤਾ ਸੀਗਾ ਦਰਜਾ ਪਹਿਲਾਂ ਵਾਲੀ ਸਰਕਾਰ ਨੇ, ਸੋ ਉਹਦੇ ਵਿੱਚ ਆ ਦੇਖੋ ਇੱਥੋਂ ਦੀ ਪਾਣੀ ਛੱਡਿਆ ਗਿਆ। ਆ ਦੇਖੋ ਇੱਥੋਂ ਦੀ ਪਾਣੀ, ਇੱਥੋਂ ਦੀ ਪਾਣੀ ਛੱਡਿਆ ਗਿਆ ਹੈਗਾ, ਆਹ ਪਾਣੀ ਛਡਵਾਇਆ ਗਿਆ ਇੱਥੋਂ। ਦੇਖੋ ਆਹ ਕੰਮ ਇਹਨਾਂ ਕੋਲੇ, ਸਰਕਾਰਾਂ ਕੋਲੇ, ਇਹ ਆ ਸਰਪੰਚਾਂ ਕੋਲੇ ਕੰਮ। ਜਿਹੜੇ 'ਚ ਪਾਣੀ ਸਾਫ਼ ਪੈਣਾ ਚਾਹੀਦਾ ਸੀ, ਉਹ 'ਚ ਇਹਨਾਂ ਨੇ ਗੰਦਾ ਪਾਣੀ ਛੱਡਤਾ।
ਤੇ ਮੈਂ ਅਪੀਲ ਕਰਦਾ ਸਾਰੇ ਨਗਰ ਨੂੰ ਕਿ ਇਹਦੇ ਵਿੱਚ ਸਾਫ਼ ਪਾਣੀ ਪਾਇਆ ਜਾਵੇ, ਕਿਉਂਕਿ ਹੁਣ ਅੱਗੇ ਗਰਮੀ ਦੀ ਰੁੱਤ ਆ ਰਹੀ ਆ, ਅਗਲੇ ਪਸ਼ੂ ਛੱਡਦੇ ਆ ਲੋਕ, ਕਿਸਾਨ ਭਰਾ, ਪਸ਼ੂ ਪਾਲਕ ਭਰਾ ਪਸ਼ੂ ਛੱਡਦੇ ਆ। ਸੋ ਇਹਦੇ ਵਿੱਚ ਇੰਨਾ ਕੁ ਹੈ ਵੀ ਸਾਫ਼ ਪਾਣੀ ਪਾਇਆ ਜਾਵੇ, ਪਾਣੀ ਨੂੰ ਬੰਦ ਕਰਾਇਆ ਜਾਵੇ। ਸੋ ਦੇਖਦੇ ਆ, ਜੇ ਤਾਂ ਸਾਥ ਦਿੱਤਾ ਤਾਂ ਠੀਕ ਹੈ, ਨਹੀਂ ਪ੍ਰਸ਼ਾਸਨ ਦੀ ਮਦਦ ਲੈ ਕੇ ਫਿਰ ਜੋ ਅਗਲੀ ਕਾਰਵਾਈ ਹੈ ਉਹਨੂੰ ਕਰਵਾਵਾਂਗੇ, ਕਿਉਂਕਿ ਇਹ ਤਾਂ ਇੱਕ ਬਹੁਤ ਮਾੜਾ ਮਾੜੀ ਗੱਲ ਹੈ। ਜੋ ਗੰਦੇ ਗੰਦੇ ਪਾਣੀ ਵਾਸਤੇ ਚੀਜ਼ ਬਣੀ ਆ, ਉਹਨੂੰ ਗੰਦੇ ਪਾਣੀ ਵਾਸਤੇ ਵਰਤਿਆ ਜਾਵੇ। ਸੋ ਇਹਨਾਂ ਨੇ ਤਾਂ ਹੱਦ ਹੀ ਕਰ ਦਿੱਤੀ ਹੈ। ਗੰਦੇ ਪਾਣੀ ਵਾਲੇ ਕਹਿੰਦੇ ਬੰਦ ਕਰੋ ਅਤੇ ਸਾਫ਼ ਵਾਲੇ ਉਹ ਬਣਾਓ। ਕਹਿੰਦੇ ਜਿਹਦੀ ਸਰਕਾਰ ਉਹਦਾ ਰਾਜ। ਇਹਨਾਂ ਨੇ ਤਾਂ ਗੁੰਡਾ ਰਾਜ ਵਾਲਾ ਕੰਮ ਕਰ ਰੱਖਿਆ ਗਾ ਅਤੇ ਕਿਸੇ ਦੀ ਨਾ ਸੁਣਨੀ ਹੈ ਨਾ ਕਰਨੀ ਹੈ, ਆਪਦਾ ਜੋ ਕਰਨਾ ਚਲਾਉਣਾ ਗਾ। ਸੋ ਉਹ ਨੇ ਪਰ ਬਣੇ ਹੋਏ ਇਹਨਾਂ ਨੂੰ ਖਾਲੀ ਕਰ ਰੱਖਿਆ। ਮੈਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਸਾਥ ਦਿਓ। ਸੋ ਆਹ ਗੰਦਾ ਪਾਣੀ ਹੈ ਜੋ ਪੈ ਰਿਹਾ, ਨਿਰੰਤਰ ਜਾਰੀ ਹੈ। ਇਹਨਾਂ ਦੇ ਵਿੱਚੋਂ ਪਾਣੀ ਬੰਦ ਕੀਤਾ ਗਿਆ। ਇਹਦੇ ਬਾਰੇ ਪੁੱਛਾਂਗੇ ਵੀ ਵੀ ਕੀ ਇਹ ਪਾਣੀ ਕਿਉਂ ਛੱਡਿਆ ਗਿਆ ਹੈਗਾ, ਕਿਸ ਕਾਰਨ ਛੱਡਿਆ ਗਿਆ। ਕਿਉਂਕਿ ਦੇਖੋ ਦੋ ਟੋਏ ਉੱਧਰ ਆ, ਤੀਜਾ ਸਿਆ, ਚੌਥਾ ਆ ਗਿਆ, ਚਾਰ ਟੋਏ ਤਾਂ ਇਹ ਹੋ ਗਏ ਬਣਾਏ ਵੇ ਗੰਦੇ ਪਾਣੀ ਵਾਲੇ। ਤੇ ਜੇ ਚਾਰ ਇਹ ਹੋ ਗਏ ਤਾਂ ਕਹਿਣ ਦਾ ਭਾਵ ਆਹ ਜਿਹੜਾ ਛੱਪੜ ਹੈ ਅੰਮ੍ਰਿਤ ਸਰੋਵਰ ਦੇ ਨਾਂ 'ਤੇ ਪਿਛਲੀ ਸਰਕਾਰ ਨੇ ਸਾਫ਼ ਕਰਵਾਇਆ, ਬਹੁਤ ਵਧੀਆ ਬਣਾਇਆ ਸਰਪੰਚ ਨੇ, ਆਸੇ-ਪਾਸੇ ਬੂਟੇ ਲਾਏ ਆ, ਤੁਸੀਂ ਦੇਖੀ ਹੈਗੇ। ਅਤੇ ਇਹਨਾਂ ਵੱਲੋਂ ਜੋ ਇੱਧਰ ਪਾਣੀ ਹੈ ਗੰਦਾ ਪਾਇਆ ਜਾ ਰਿਹਾ, ਗੰਦਾ ਪਾਣੀ ਮੈਂ ਕਹਿਣਾ ਵੀ ਇਹਨੂੰ ਮਹੀਨਾ ਹੋ ਚੱਲਿਆ ਪਾਣੀ ਪੈਂਦੇ ਨੂੰ। ਸੋ ਆਹ ਦੇਖੋ, ਇੱਕ ਬੋਰ ਦਾ ਜੋ ਪਾਣੀ ਹੈ ਨਾ, ਇਹ ਡੇਲੀ ਪੈ ਰਿਹਾ ਇਹਦੇ ਵਿੱਚ।
ਇਹਨੂੰ ਰੋਕਣ ਵਾਸਤੇ ਮੈਂ ਅਪੀਲ ਕਰਦਾ ਸਾਰੇ ਨਗਰ ਨੂੰ ਕਿ ਇਕੱਠੇ ਹੋ ਕੇ ਇਹ ਪਾਣੀ ਹੈ ਜੋ ਆਪਾਂ ਗੰਦਾ ਪਾਣੀ ਢਾਬ ਦੇ ਵਿੱਚੋਂ ਰੋਕ ਕੇ, ਜਿਹਨੂੰ ਪਿਛਲੀ ਸਰਕਾਰ ਵੇਲੇ ਸਰਪੰਚ ਮੇਜਰ ਸਿੰਘ ਨੇ ਸਾਫ਼ ਕਰਵਾਇਆ ਸੀਗਾ, ਸੋ ਆਪਾਂ ਸਾਫ਼ ਸੁਥਰਾ ਪਾਣੀ ਪਾ ਕੇ ਇਹਦੇ ਵਿੱਚ ਅਤੇ ਜੋ ਪਸ਼ੂਆਂ ਨੂੰ ਨਵਾਉਣ ਵਾਸਤੇ ਇਹ ਆਪਾਂ ਚਾਲੂ ਕਰੀਏ। ਸੋ ਮੈਂ ਮੇਰਾ ਵੱਧ ਤੋਂ ਵੱਧ ਸਾਥ ਦਿਓ ਪਿੰਡ ਵਾਸੀ। ਸੋ ਮੈਂ ਬੇਨਤੀ ਕਰਦਾ, ਇਹ ਜੋ ਗੰਦਾ ਪਾਣੀ ਪੈ ਰਿਹਾ ਇਹਨੂੰ ਆਪਾਂ ਰੋਕੀਏ, ਕਿਉਂਕਿ ਮੁਹਿੰਮ ਵੀ ਚੱਲ ਰਹੀ ਹੈ। ਵਾਟਰ ਵੈਲਫੇਅਰ ਦੀ ਟੀਮ ਹੈ ਜੋ ਛੱਪੜਾਂ ਦੇ ਵਿੱਚ ਅਤੇ ਦਰਿਆਵਾਂ ਦੇ ਵਿੱਚ ਸਫਾਈ ਕਰ ਰਹੀ ਹੈ। ਉਹਦੇ ਤਹਿਤ ਮੈਂ ਇਹ ਕਹਿ ਰਿਹਾ ਕਿ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਆਪਾਂ ਜੋ ਪੀਣ ਵਾਲਾ ਪਾਣੀ ਹੈ ਬਹੁਤ ਡੂੰਘੇ ਜਾ ਰਹੇ ਆ, ਕਿਉਂਕਿ ਆਪਾਂ ਪਸ਼ੂਆਂ ਨੂੰ ਇਹਨਾਂ ਛੱਪੜਾਂ 'ਤੇ ਨਵਾਵਾਂਗੇ, ਕਿਉਂਕਿ ਘਰੇ ਮੋਟਰਾਂ ਚਲਾਉਣ ਦੀ ਬਜਾਏ ਜੇ ਇੱਥੇ ਨਵਾਵਾਂਗੇ ਤਾਂ ਪਾਣੀ ਦੀ ਬਚਤ ਹੋਊਗੀ, ਥੱਲੇ ਧਰਤੀ 'ਚੋਂ ਪਾਣੀ ਬਹੁਤ ਘੱਟ ਨਿਕਲੂਗਾ। ਸੋ ਆਓ ਆਪਾਂ ਸਾਰੇ ਰਲ ਕੇ ਇਹ ਜੋ ਪੰਚਾਇਤ ਦੇ ਖਿਲਾਫ ਆਵਾਜ਼ ਬੁਲੰਦ ਕਰੀਏ ਅਤੇ ਆਹ ਜੋ ਗੰਦਾ ਪਾਣੀ ਇੱਧਰ ਪੈ ਰਿਹਾ ਇਹਨੂੰ ਰੋਕੀਏ।